ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੇ ਪ੍ਰਾਣਨਾਥ ਗੋਬਿੰਦੇ ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰਣੇ ਕਰੁਣਾ ਮੈ ਸਭ ਦੁਖ ਹਰੋ। ਹੇ ਸਰਣ ਜੋਗ ਦਿਆਲੇ ਦੀਨਾਨਾਥ ਮਇਆ ਕਰੋ। ਸਰੀਰ ਸਵਸਤ ਖੀਣ ਸਮੈ ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵੇ। ਗੁਰੂ ਰੂਪ ਸਾਧ ਸੰਗਤ ਜੀਓ, ਗੁਰਦੇਵ ਦੀ ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਥਾ ਦੇ ਇੱਕ ਸ਼ਲੋਕ ਦੀ ਵਿਚਾਰ ਦਾਸ ਨੇ ਕੱਲ੍ਹ ਆਰੰਭ ਕੀਤੀ ਸੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਹ ਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਇਹ ਸੰਸਕ੍ਰਿਤ ਦੇ ਚ ਹੈ, ਰਾਗਾਂ ਤੋਂ ਬਿਨਾਂ। ਸ਼ਲੋਕ ਇਹ ਹੈ: ਦਸਨ ਬਿਹੂਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ, ਬਿਆਧ ਉਪਾੜਨ ਸੰਤਨ ਨਾਨਕ ਲਬਦ ਕਰਵਣੇ। ਅੱਖਰੀ ਅਰਥ, ਜੈਸੇ ਮੰਤਰੀ, ਪੰਜਾਬੀ ਚ ਕਹਿੰਦੇ ਨੇ ਮਾਂਦਰੀ, ਸਿਆਣਾ, ਜਿਹਦਾ ਮੰਤਰ ਚੱਲਦਾ ਹੈ, ਜਿਹਦਾ ਬੋਲ ਚੱਲਦਾ ਹੈ, ਜਿਹਨੇ ਕੋਈ ਮੰਤਰ ਸਿੱਧ ਕੀਤਾ। ਗਾਰੜੀ ਮੰਤਰ ਦਾ ਜਪ ਕਰਕੇ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ ਹੈ, ਸੱਪ ਦੀ ਜ਼ਹਿਰ ਲਾਹ ਦਿੰਦਾ ਹੈ। ਅੱਖਰੀ ਅਰਥ। ਦਸਨ ਦੰਦਾਂ ਨੂੰ ਕਹਿੰਦੇ ਨੇ। ਦਸਨ ਬਿਹੂਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ, ਬਿਆਧ ਉਪਾੜਨ ਸੰਤਨ ਨਾਨਕ ਲਬਦ ਕਰਵਣੇ। ਕੋਈ ਵਿਰਲੇ ਇਸ ਤਰ੍ਹਾਂ ਦੇ ਸੰਤ ਜਨ ਨੇ ਜੋ ਪ੍ਰਭੂ ਦਾ ਨਾਮ ਜਪ ਜਪ ਕੇ ਜੀਵਨ ਦੇ ਚੋਂ ਰੋਗਾਂ ਦੀ ਸਾਰੀ ਜ਼ਹਿਰ ਨੂੰ ਕੱਢ ਦਿੰਦੇ, ਕੱਢ ਦਿੰਦੇ। ਇਹ ਅੱਖਰੀ ਅਰਥ। ਖੁਲਾਸਾ ਆਪ ਜੀ ਦੇ ਸਾਹਮਣੇ ਕਰਾਂ। ਅੱਜ ਤੋਂ ਅੰਦਾਜ਼ਨ 5000 ਸਾਲ ਪਹਿਲੇ ਰੋਗਾਂ ਦਾ ਇਲਾਜ ਮੰਤਰਾਂ ਰਾਹੀਂ ਹੁੰਦਾ ਸੀ। ਦਾੜ੍ਹ ਦੁਖਦਾ ਹੈ, ਮੰਤਰ। ਮੱਥਾ ਦੁਖਦਾ ਹੈ, ਮੰਤਰ। ਸੱਪ ਨੇ ਡੰਗ ਮਾਰਿਆ ਹੈ, ਮੰਤਰ। ਠੂੰਏ ਨੇ ਡੰਗ ਮਾਰਿਆ ਹੈ, ਮੰਤਰ। ਅਜੇ ਵੀ ਬੰਗਾਲ ਦੇ ਪਿੰਡਾਂ 'ਚ, ਅਫਗਾਨਿਸਤਾਨ ਦੇ 'ਚ, ਈਰਾਨ ਦੇ 'ਚ, ਬੰਗਲਾਦੇਸ਼ ਦੇ 'ਚ ਔਰ ਭਾਰਤ ਦੇ ਵੀ ਪਿੰਡਾਂ 'ਚ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ। ਮੰਤਰ ਬੋਲ ਨੂੰ ਕਹਿੰਦੇ ਨੇ। ਜਿਹਦਾ ਵਾਕ ਖਾਲੀ ਨਾ ਜਾਏ, ਜਿਹਦਾ ਬੋਲ ਖਾਲੀ ਨਾ ਜਾਏ, ਜਿਹਦਾ ਮੰਤਰ ਖਾਲੀ ਨਾ ਜਾਏ, ਉਹਨੂੰ ਕਹਿੰਦੇ ਨੇ ਮੰਤਰੀ। ਪੰਜਾਬੀ 'ਚ ਕਹਿੰਦੇ ਨੇ ਮਾਂਦਰੀ। ਕਿਸੇ ਇੱਕ ਤਰ੍ਹਾਂ ਦੇ ਵਿਸ਼ੇਸ਼ ਬੋਲ ਦੇ 'ਚ, ਵਾਕ ਦੇ 'ਚ, ਸ਼ਬਦ ਦੇ 'ਚ, ਮੰਤਰ ਦੇ 'ਚ ਆਪਣੇ ਮਨ ਨੂੰ ਇਕਾਗਰ ਕਰਕੇ ਜਪੀ ਜਾਣਾ, ਜਪੀ ਜਾਣਾ, ਜਪੀ ਜਾਣਾ। ਮਨ ਦੀ ਇਕਾਗਰਤਾ ਕਰਕੇ ਵਾਕ ਸਿੱਧ ਹੋ ਜਾਂਦਾ ਹੈ, ਮੰਤਰ ਸਿੱਧ ਹੋ ਜਾਂਦਾ ਹੈ। ਫਿਰ ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਮਾਂਦਰੀ, ਮੰਤਰੀ, ਫਿਰ ਉਸ ਦਾ ਮੰਤਰ ਚੱਲਦਾ ਹੈ। ਮੰਤਰ ਨੂੰ ਸਿੱਧ ਕਰਨ ਦੇ ਵਿੱਚ ਕਿਸੇ ਦਾ ਸਾਲ ਲੱਗ ਜਾਂਦਾ ਸੀ, ਕਿਸੇ ਦੇ 5 ਸਾਲ, ਕਿਸੇ ਦੇ 10 ਸਾਲ, ਕਿਉਂਕਿ ਮਨ ਨੂੰ ਇਕਾਗਰ ਕੀਤੇ ਬਿਨਾਂ ਮੰਤਰ ਸਿੱਧ ਨਹੀਂ ਹੁੰਦਾ। ਤੇ ਅੰਦਰ ਪੂਰਨ ਤੌਰ ਤੇ ਭਰੋਸਾ ਵੀ ਨਾ ਹੋਵੇ ਤੇ ਮੰਤਰ ਸਿੱਧ ਨਹੀਂ ਹੁੰਦਾ। ਫਿਰ ਮੰਤਰ ਕਿਸੇ ਇੱਕ ਹੀ ਰੋਗ ਤੇ ਕੰਮ ਆਉਂਦਾ ਸੀ। ਅਗਰ ਦਾੜ੍ਹ ਦਾ ਮੰਤਰ ਸਿੱਧ ਕੀਤਾ ਹੈ ਤਾਂ ਸਿਰਫ ਦਾੜ੍ਹ ਤੇ ਹੀ ਕੰਮ ਆਉਂਦਾ ਸੀ। ਠੂੰਏ ਦਾ ਮੰਤਰ ਸਿੱਧ ਕੀਤਾ ਸੀ ਤਾਂ ਸਿਰਫ ਠੂੰਏ ਤੇ ਹੀ ਕੰਮ ਕਰਦਾ ਸੀ। ਜਾਂ ਸੱਪ ਦਾ ਗਾਰੜੀ ਮੰਤਰ, ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਮੰਤਰ ਦਾ ਨਾਮ ਵੀ ਦੱਸਦੇ ਨੇ, ਰਾਜਸਥਾਨ ਦੇ ਸਪੇਰੇ ਉਸ ਨੂੰ ਗਾਰੜੀ ਮੰਤਰ ਕਹਿੰਦੇ ਨੇ। ਦਸਨ ਬਿਹੂਨ ਭੁਯੰਗੰ ਮੰਤਰੰ ਗਾਰੜੀ ਨਿਵਾਰੰ, ਬਿਆਧ ਉਪਾੜਨ ਸੰਤਨ ਨਾਨਕ ਲਬਧ ਕਰਮਣੇ। ਜਿਸ ਤਰ੍ਹਾਂ ਮਾਂਦਰੀ ਗਾਰੜੀ ਮੰਤਰ ਨੂੰ ਪੜ੍ਹ ਕੇ ਸੱਪ ਨੂੰ ਸੁੰਨ ਕਰ ਦਿੰਦਾ ਹੈ, ਉਹਦੇ ਦੰਦ ਕੱਢ ਦਿੰਦਾ ਹੈ, ਔਰ ਜਦ ਉਸਨੇ ਕਿਸੇ ਨੂੰ ਡੰਗ ਮਾਰਿਆ, ਉਹਦੀ ਜ਼ਹਿਰ ਲਾਹ ਦਿੰਦਾ ਹੈ। ਬਿਆਧ ਉਪਾੜਨ ਸੰਤਨ ਨਾਨਕ ਲਬਧ ਕਰਮਣੇ।
ਖੁਲਾਸਾ, ਪ੍ਰਾਚੀਨ ਕਾਲ ਦੇ ਵਿੱਚ ਇਲਾਜ ਮੰਤਰਾਂ ਦੇ ਰਾਹੀਂ ਹੁੰਦਾ ਸੀ ਔਰ ਮੰਤਰੀ ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ ਸਨ, ਹਰ ਪਿੰਡ ਦੇ ਵਿੱਚ ਨਹੀਂ ਆਉਂਦੇ ਸਨ। ਕਿਸੇ ਨੂੰ ਕੁਝ ਹੋ ਗਿਆ ਤਾਂ ਉਸ ਸ਼ਹਿਰ ਦੇ ਵਿੱਚ, ਉਸ ਪਿੰਡ ਦੇ ਵਿੱਚ ਜਾਣਾ ਪੈਂਦਾ ਸੀ। ਮੰਤਰ ਸਿੱਧ ਕਰਨ ਦੇ ਵਿੱਚ ਵੀ ਬੜਾ ਟਾਈਮ ਲੱਗਦਾ ਸੀ, 2-4 ਸਾਲ, 5-10 ਸਾਲ। ਫਿਰ ਮੰਤਰ ਕੰਮ ਵੀ ਕਿਸੇ ਇੱਕ ਹੀ ਰੋਗ ਤੇ ਆਉਂਦਾ ਸੀ ਤੇ ਕੰਮ ਵੀ ਤਾਂ ਕਰਦਾ ਸੀ, ਰੋਗੀ ਦਾ ਵੀ ਉਸ ਮੰਤਰ ਦੇ ਵਿੱਚ ਵਿਸ਼ਵਾਸ ਹੋਵੇ। ਜੈਸੇ ਅੱਜ ਵੀ ਅਸੀਂ ਦੇਖਦੇ ਹਾਂ, ਅੱਧਾ ਹੀ ਕੰਮ ਦਵਾਈ ਕਰਦੀ ਹੈ ਡਾਕਟਰ ਦੀ, ਅੱਧਾ ਮਰੀਜ਼ ਦਾ ਭਰੋਸਾ ਕੰਮ ਕਰਦਾ ਹੈ। ਅਗਰ ਮਰੀਜ਼ ਨੂੰ ਭਰੋਸਾ ਨਹੀਂ ਹੈ, ਵਿਸ਼ਵਾਸ ਨਹੀਂ ਹੈ, ਤਾਂ ਡਾਕਟਰ ਦੀ ਔਸ਼ਧੀ ਵੀ ਕੰਮ ਨਹੀਂ ਕਰਦੀ। ਇਹ ਵੀ ਮੈਂ ਅਰਜ਼ ਕਰਦਾ। ਇਸ ਵਾਸਤੇ ਡਾਕਟਰ ਦੀ ਪਹਿਲੇ ਕੋਸ਼ਿਸ਼ ਹੁੰਦੀ ਹੈ ਵਿਸ਼ਵਾਸ ਜਮਾਉਣ ਦੀ, ਤੇ ਉਹਨੂੰ ਇਹ ਵੀ ਦੱਸਣਾ ਹੈ ਰੋਗੀ ਨੂੰ ਵੀ ਤੈਨੂੰ ਮਾਮੂਲੀ ਜਿਹਾ ਰੋਗ ਹੈ, ਭਾਵੇਂ ਵੱਡਾ ਹੋਵੇ, ਛੇਤੀ ਠੀਕ ਹੋ ਜਾਏ, ਤਾਂ ਕਿ ਉਸ ਨੂੰ ਵਿਸ਼ਵਾਸ ਹੋਵੇ, ਨਿਸ਼ਚਾ ਹੋਵੇ। ਵਿਧੀ ਪੁਰਾਣੇ ਮੰਤਰੀਆਂ ਨੇ ਵੀ ਇਹੀ ਅਪਣਾਈ ਹੋਈ ਸੀ। ਇਸ ਦਾ ਮੈਨੂੰ ਥੋੜਾ ਜਿਹਾ ਜ਼ਾਤੀ ਵੀ ਤਜਰਬਾ ਹੈ। ਜੰਮੂ ਸ੍ਰੀ ਗੁਰੂ ਸਿੰਘ ਸਭਾ ਦੀ ਗੱਲ ਹੈ। ਦਾਸ ਹਰ ਸਾਲ ਉੱਥੇ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਤੇ ਜਾਂਦਾ ਰਿਹਾ, ਸ੍ਰੀਨਗਰ, ਜੰਮੂ। ਮੇਰੀ ਉੱਥੇ ਦਾੜ੍ਹ ਦੁਖਣ ਲੱਗ ਪਈ ਔਰ ਬੜੀ ਜ਼ੋਰ ਦੀ। ਘੰਟਾ ਕਥਾ ਕਰਨੀ ਸੀ, ਮੈਂ ਅੱਧਾ ਘੰਟਾ ਹੀ ਕੀਤੀ, ਸਮਾਪਤੀ ਕਰ ਦਿੱਤੀ। ਸ਼੍ਰੀ ਗੁਰੂ ਸਿੰਘ ਸਭਾ ਦੇ ਥੱਲੇ ਦੁਕਾਨਾਂ ਨੇ, ਮਾਰਕੀਟ ਹੈ ਗੁਰਦੁਆਰੇ ਦੀ। ਉਹਨਾਂ ਦੁਕਾਨਾਂ ਵਿੱਚ ਇੱਕ ਮੋਚੀ ਹੈ, ਨਵੀਂ ਜੁੱਤੀਆਂ ਬਣਾ ਕੇ ਵੇਚਦਾ ਹੈ, ਪਰ ਸਵੇਰੇ ਸਵੇਰੇ ਜਦ ਦੁਕਾਨ ਖੋਲ੍ਹਦਾ ਹੈ, ਮੰਤਰਾਂ ਦੇ ਰਾਹੀਂ ਇਲਾਜ ਵੀ ਕਰਦਾ ਹੈ। 10-20 ਮਰੀਜ਼ ਵੀ ਸਵੇਰੇ ਆਉਂਦੇ ਸਨ ਉਹਦੇ ਕੋਲ। ਇਹ ਮੈਂ ਕਈ ਦਫਾ ਉਸ ਨੂੰ ਦੇਖਿਆ। ਜਿਸ ਦਿਨ ਮੇਰੀ ਦਾੜ੍ਹ ਦੁਖਦੀ ਸੀ ਤੇ ਮੈਂ ਕਥਾ ਪੂਰੀ ਨਾ ਕੀਤੀ, ਮੇਰੇ ਕਮਰੇ 'ਚ ਆ ਗਿਆ। ਕਹਿੰਦਾ, "ਮਸਕੀਨ ਜੀ, ਸੁਣਿਆ ਤੁਹਾਡੀ ਦਾੜ੍ਹ ਦੁਖਦੀ ਹੈ।" ਮੈਂ ਕਿਹਾ, "ਦੁਖਦੀ ਹੈ, ਬੜੀ ਜ਼ੋਰ ਦੀ।" ਮੈਂ ਕਿਹਾ, "2-3 ਦਿਨ ਦੀ ਦੁਖ ਰਹੀ ਹੈ, ਪਰ ਅੱਜ ਜ਼ਿਆਦਾ। ਡਾਕਟਰ ਕੋਲ ਗਿਆ ਸੀ, ਕਹਿੰਦਾ ਸੀ ਕੱਢਣੀ ਪੈਣੀ। ਮੈਂ ਆਖਿਆ, ਗੁਰਪੁਰਬ ਲੰਘ ਜਾਣ ਦੇ, ਫਿਰ ਦੇਖਾਂਗੇ।" ਮੈਨੂੰ ਕਹਿਣ ਲੱਗਾ, "ਕਢਾਉਣ ਦੀ ਲੋੜ ਨਹੀਂ, ਆਪਾਂ 5 ਮਿੰਟਾਂ 'ਚ ਠੀਕ ਕਰ ਦੇਣੇ ਆ।" ਮੈਂ ਕਰ ਦੇ।
ਉਹ ਕੁਝ ਪੜ੍ਹਦਾ ਰਿਹਾ ਤੇ ਫੂਕ ਮਾਰੀ, ਮੈਨੂੰ ਕਹਿੰਦਾ ਹੈ, "ਮਸਕੀਨ ਜੀ, ਹੁਣ ਆਰਾਮ ਆ ਗਿਆ ਹੋਣਾ ਹੈ।" ਮੈਂ ਕਿਹਾ, "ਨਹੀਂ, ਕੋਈ ਆਰਾਮ ਨਹੀਂ ਆਇਆ, ਉਸੇ ਤਰ੍ਹਾਂ ਹੀ ਪੀੜਾ ਹੈ।" ਉਹਨੇ ਫਿਰ ਪੜ੍ਹਨਾ ਸ਼ੁਰੂ ਕੀਤਾ ਤੇ ਟਾਈਮ ਵੀ ਲਾਇਆ। ਕਹਿਣ ਲੱਗਾ, "ਹੁਣ ਤੇ ਬਿਲਕੁਲ ਠੀਕ ਹੋ ਗਏ ਹੋਵੋਗੇ।" ਮੈਂ ਕਹਿੰਦਾ, "ਪਹਿਲੇ ਨਾਲੋਂ ਵੀ ਵੱਧ ਗਈ।" ਪਤਾ ਉਸਨੇ ਮੈਨੂੰ ਕੀ ਆਖਿਆ? "ਤੁਹਾਡਾ ਮੇਰੇ ਤੇ ਭਰੋਸਾ ਨਹੀਂ ਪਿਆ ਬੱਝਦਾ, ਤੁਹਾਡਾ ਮੇਰੇ ਤੇ ਵਿਸ਼ਵਾਸ ਨਹੀਂ ਪਿਆ ਬੱਝਦਾ, ਮੇਰਾ ਮੰਤਰ ਕੰਮ ਨਹੀਂ ਕਰਦਾ। ਮਰੀਜ਼ ਦਾ ਭਰੋਸਾ ਨਾ ਹੋਵੇ, ਮੰਤਰ ਕੰਮ ਨਹੀਂ ਕਰਦਾ।" ਮੈਂ ਕਿਹਾ, ਮੈਨੂੰ ਇਸ ਦੀ ਸਮਝ ਹੈ, ਪਰਮਾਤਮਾ ਦਾ ਨਾਮ ਮਹਾਮੰਤਰ ਹੈ, ਅਗਰ ਭਰੋਸਾ ਨਾ ਹੋਵੇ ਤੇ ਉਹ ਵੀ ਨਹੀਂ ਕੰਮ ਕਰਦਾ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਅੰਦਰ ਭਰੋਸਾ ਹੈ, ਭਾਵਨਾ ਹੈ ਤੇ ਜਪ ਰਿਹਾ ਹੈ, ਉਸੇ ਇੱਕ ਛਿਨ ਦੇ ਵਿੱਚ ਉਸ ਮੰਤਰ ਨੇ ਸਿੱਧ ਹੋ ਜਾਣਾ ਹੈ, ਚਾਨਣਾ ਕਰ ਦੇਣਾ ਹੈ, ਪ੍ਰਕਾਸ਼ ਕਰ ਦੇਣਾ ਹੈ ਔਰ ਸਾਰੇ ਰੋਗਾਂ ਦੀ ਨਿਵਰਤੀ ਕਰ ਦੇਣੀ ਹੈ। ਸਰਬ ਰੋਗ ਕਾ ਔਖਦ ਨਾਮ। ਮੈਂ ਉਹਨੂੰ ਕਿਹਾ, ਭਰੋਸਾ ਐਵੇਂ ਬੱਝਦਾ ਹੈ? ਮੈਂ ਕਿਹਾ, ਭਰੋਸਾ ਬੱਝ ਜਾਏ ਤੇ ਪ੍ਰਮਾਤਮਾ ਦਾ ਨਾਮ ਮਹਾਮੰਤਰ ਹੈ, ਸਾਰੇ ਰੋਗ ਨਿਕਲ ਜਾਂਦੇ। ਔਰ ਮਹਾਮੰਤਰ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ। ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ। ਤੇਰਾ ਨਾਮ ਸਭ ਕੁਝ ਕੰਮ ਕਰਦਾ ਹੈ। ਪਰ ਕਦੋਂ ਕਰਦਾ? ਅੰਦਰ ਭਰੋਸਾ ਬੱਝੇ। ਭਰੋਸਾ ਤੇ ਡੋਲਦਾ ਹੈ, ਸਾਰੀ ਜ਼ਿੰਦਗੀ ਡੋਲਦਾ ਰਹਿੰਦਾ ਹੈ। ਗੁਸਤਾਖੀ ਮਾਫ, ਚੰਗਿਆਂ ਚੰਗਿਆਂ ਦਾ ਡੋਲਦਾ ਰਹਿੰਦਾ ਹੈ, ਰੋਜ਼ ਆਉਣ ਵਾਲਿਆਂ ਦਾ ਡੋਲਦਾ ਰਹਿੰਦਾ ਹੈ, ਨਿਤਨੇਮ ਕਰਨ ਵਾਲਿਆਂ ਦਾ ਡੋਲਦਾ ਰਹਿੰਦਾ ਹੈ। ਇਸੇ ਵਾਸਤੇ ਤੇ ਬੇਨਤੀ ਕਰਨੀ ਪੈਂਦੀ ਹੈ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਦਾ ਕੀ ਹੈ? ਭਰੋਸਾ। ਰੋਜ਼ ਡੋਲਦਾ ਹੈ। ਭਰੋਸਾ ਬੱਝਦਾ ਹੈ, ਡੋਲ ਜਾਂਦਾ ਹੈ। ਹਾਲਾਤ ਕੁਝ ਇਸ ਤਰ੍ਹਾਂ ਦੇ ਵਾਪਰ ਜਾਂਦੇ ਨੇ ਜੋ ਸਾਡੀ ਰੁਚੀ ਦੇ ਅਨੁਕੂਲ ਨਹੀਂ ਹੁੰਦੇ ਤੇ ਭਰੋਸਾ ਡੋਲ ਜਾਂਦਾ ਹੈ। ਭਰੋਸਾ ਬਣਦਾ ਹੈ, ਭਰੋਸਾ ਡੋਲਦਾ ਹੈ, ਭਰੋਸਾ ਬਣਦਾ ਹੈ, ਭਰੋਸਾ ਟੁੱਟਦਾ ਹੈ। ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਲੰਘਦੀ ਹੈ। ਮਨੁੱਖ ਦੇ ਅੰਦਰ ਨਿਰੀ ਸ਼ਰਧਾ ਨਹੀਂ ਹੈ, ਸ਼ੱਕ ਵੀ ਹੈ। ਸ਼ਰਧਾ ਹੈ, ਗੁਰਦੁਆਰੇ ਆ ਗਿਆ, ਅੰਦਰ ਸ਼ੱਕ ਵੀ, ਹੁਣ ਗੁਰੂ ਦੀ ਹਰ ਗੱਲ ਨਹੀਂ ਮੰਨਣੀ।
ਔਰ ਪਤਾ ਨਹੀਂ ਗੁਰੂ ਜੋ ਕੁਝ ਕਹਿ ਰਿਹਾ ਠੀਕ ਵੀ ਹੈ ਕਿ ਨਹੀਂ। ਮਨੁੱਖ ਨੂੰ ਕਈ ਥਾਵਾਂ ਤੇ ਭਰੋਸਾ ਬੱਝ ਜਾਂਦਾ ਹੈ, ਇਸ ਵਾਸਤੇ ਪੁੱਤਰ ਦੀ ਨਾਜਾਇਜ਼ ਗੱਲ ਵੀ ਮੰਨ ਲੈਂਦਾ ਹੈ, ਮਿੱਤਰ ਦੀ ਗਲਤ ਗੱਲ ਵੀ ਮੰਨ ਲੈਂਦਾ ਹੈ, ਭਰੋਸਾ ਹੈ। ਪਤਨੀ ਦੀ ਗਲਤ ਗੱਲ ਵੀ ਮੰਨ ਲਏਗਾ, ਭਰੋਸਾ ਹੈ। ਪਤੀ ਦੀ ਗਲਤ ਗੱਲ ਵੀ ਮੰਨ ਲਏਗੀ, ਭਰੋਸਾ ਹੈ। ਮਿੱਤਰ ਦੇ ਕਹਿਣੇ ਤੇ ਸ਼ਰਾਬ ਵੀ ਪੀ ਲਏਗਾ, ਗੁਰੂ ਦੇ ਕਹਿਣੇ ਤੇ ਅੰਮ੍ਰਿਤ ਵੀ ਛਕਣ ਨੂੰ ਤਿਆਰ ਨਹੀਂ, ਭਰੋਸਾ ਨਹੀਂ, ਨਹੀਂ ਭਰੋਸਾ। ਭਰੋਸਾ ਡੋਲਦਾ ਹੈ। ਅੰਦਰ ਸ਼ਰਧਾ ਵੀ ਹੈ, ਗੁਰੂ ਕੋਲ ਆ ਗਿਆ ਹੈ, ਅੰਦਰ ਸ਼ੱਕ ਵੀ ਹੈ, ਗੁਰੂ ਦੀ ਹਰ ਗੱਲ ਮੰਨਣ ਵਾਲੀ ਨਹੀਂ। ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਰਹਿੰਦੀ ਹੈ, ਇਸ ਵਾਸਤੇ ਕੁਝ ਪ੍ਰਾਪਤੀ ਵੀ ਨਹੀਂ ਆਉਂਦੀ। ਸ਼ਰਧਾ ਹੈ, ਸ਼ੱਕ ਹੈ, ਇਹ ਇਸ ਤਰ੍ਹਾਂ ਜਿਵੇਂ ਕੋਈ ਮਨੁੱਖ ਇੱਕ ਕਦਮ ਅੱਗੇ ਚਲੇ, ਇੱਕ ਕਦਮ ਪਿੱਛੇ ਚਲੇ, ਇੱਕ ਕਦਮ ਅੱਗੇ ਚਲੇ, ਇੱਕ ਕਦਮ ਪਿੱਛੇ ਚਲੇ, ਤੇ ਸਾਰਾ ਦਿਨ ਇਸ ਤਰ੍ਹਾਂ ਹੀ ਚਲੇ, ਕਿੱਥੇ ਪਹੁੰਚੇਗਾ? ਕਿਧਰੇ ਪਹੁੰਚੇਗਾ? ਕਿਧਰੇ ਵੀ ਨਹੀਂ ਪਹੁੰਚਣਾ। ਗਾਲਬਨ ਮੈਨੂੰ 48 ਸਾਲ ਹੋ ਗਏ ਨੇ ਕਥਾ ਕਰਦੇ। ਭਾਰਤ ਦੇ ਕੁਝ ਸ਼ਹਿਰਾਂ 'ਚ ਮੇਰਾ ਅਜੇ ਤੱਕ ਨਾਗਾ ਨਹੀਂ ਪਿਆ। ਮੈਂ ਹਰ ਸਾਲ ਜਾਂਦਾ, ਬੰਬੇ ਦੇ 'ਚ, ਇੰਦੌਰ ਦੇ 'ਚ, ਕਾਨਪੁਰ ਦੇ 'ਚ, ਲਖਨਊ, ਦਿੱਲੀ ਗੁਰਦੁਆਰਾ, ਸੀਸਗੰਜ ਸਾਹਿਬ, ਦਰਬਾਰ ਸਾਹਿਬ, ਅੰਮ੍ਰਿਤਸਰ। 40-45 ਸਾਲ ਜਿਹੜੇ ਬੰਦੇ ਮੈਂ ਦੇਖੇ, ਚੜ੍ਹਦੀ ਜਵਾਨੀ 'ਚ ਆਂਦੇ ਸਨ, ਅੱਜ ਬੁੱਢੇ ਹੋ ਗਏ, ਅੱਜ ਵੀ ਉੱਥੇ ਦੇ ਉੱਥੇ ਨੇ, ਮਜਾਲ ਹੈ 1 ਇੰਚ ਅੱਗੇ ਚਲੇ ਹੋਣ। ਉਦੋਂ ਵੀ ਜ਼ਿੰਦਗੀ ਬੇਰਸ ਸੀ, ਅੱਜ ਵੀ ਬੇਰਸ। ਉਦੋਂ ਵੀ ਬੜਾ ਪ੍ਰਬਲ ਲੋਭ ਸੀ, ਅੱਜ ਵੀ ਬੜਾ ਪ੍ਰਬਲ ਲੋਭ। ਉਦੋਂ ਵੀ ਚਿੰਤਾ ਦੇ 'ਚ ਰਹਿੰਦੇ ਸਨ, ਅੱਜ ਵੀ ਚਿੰਤਾ 'ਚ। ਉਦੋਂ ਵੀ ਵੈਰ ਵਿਰੋਧ ਨਾਲ ਭਰੇ ਹੋਏ ਸਨ, ਅੱਜ ਵੀ ਵੈਰ ਵਿਰੋਧ। ਕੁਝ ਵੀ ਉੱਨਤੀ ਨਹੀਂ ਹੋਈ। ਕੀਤਾ ਵੀ ਬੜੇ ਹੈ, ਚੱਲੇ ਵੀ ਬੜੇ ਨੇ, ਪਰ ਚੱਲਣਾ ਇਸ ਤਰ੍ਹਾਂ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ, ਕਦੀ ਸ਼ਰਧਾ, ਕਦੀ ਸ਼ੱਕ, ਕਦੀ ਸ਼ਰਧਾ, ਕਦੀ ਸ਼ੱਕ, ਡੋਲਦਾ ਰਿਹਾ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪ੍ਰਭੂ ਦਾ ਨਾਮ। ਔਰ ਪ੍ਰਭੂ ਦਾ ਨਾਮ ਜਿਸ ਨੇ ਸਿੱਧ ਕਰ ਲਿਆ ਹੈ, ਜਿਸ ਨੇ ਸਿੱਧ ਕਰ ਲਿਆ, ਉਹਦੀ ਕੀ ਪਹਿਚਾਣ ਹੋਵੇਗੀ? ਜਿਵੇਂ ਭੋਜਨ ਦੀ ਬੁਰਕੀ ਮੂੰਹ 'ਚ ਪਾਈਏ ਤੇ ਜ਼ਬਾਨ ਨੂੰ ਰਸ ਆ ਜਾਂਦਾ ਹੈ। ਅਜੇ ਕੰਠ ਤੋਂ ਥੱਲੇ ਤੇ ਨਹੀਂ ਹੋਈ, ਅਜੇ ਪਚੀ ਤੇ ਨਹੀਂ, ਅਜੇ ਖੂਨ ਤੇ ਨਹੀਂ ਬਣੀ, ਅਜੇ ਸਰੀਰ ਦਾ ਹਿੱਸਾ ਤੇ ਨਹੀਂ ਬਣੀ, ਪਰ ਸਵਾਦ ਆ ਗਿਆ, ਰਸ ਆ ਗਿਆ।
ਵਾਹਿਗੁਰੂ ਆਖਦਿਆਂ ਜਦ ਰਸ ਆਉਣ ਲੱਗ ਪਵੇ, ਵਾਹਿਗੁਰੂ ਆਖਿਆ ਤੇ ਰਸ ਨਾਲ ਭਰ ਗਿਆ ਹੈ, ਤਾਂ ਫਿਰ ਗੁਰਬਾਣੀ ਕਹਿੰਦੀ ਹੈ, ਵਾਹਿਗੁਰੂ ਇਹਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭੂ ਦਾ ਨਾਮ ਇਹਦੀ ਰਸਨਾ ਤੇ ਵਸ ਗਿਆ। ਰੋਮ ਰੋਮ ਦੇ ਚ ਵੀ ਵਸ ਜਾਏਗਾ, ਜਿਵੇਂ ਭੋਜਨ ਦੀ ਬੁਰਕੀ ਥੱਲੇ ਜਾਏ ਤੇ ਪਚ ਕੇ ਜਦ ਹੋਂਦ ਬਣਦੀ ਹੈ ਤਾਂ ਸਾਰੇ ਸਰੀਰ ਵਿੱਚ ਚੱਲਦੀ ਹੈ। ਪਰ ਪਹਿਲੇ ਤੇ ਮੂੰਹ 'ਚ ਪਾਉਂਦੇ ਆ ਨਾ, ਪਹਿਲੇ ਤੇ ਜ਼ਬਾਨ ਨੂੰ ਰਸ ਆਉਂਦਾ ਹੈ। ਵਾਹਿਗੁਰੂ ਵਾਹਿਗੁਰੂ ਜਪਦਿਆਂ ਜਿਹਨੂੰ ਰਸ ਆਉਣ ਲੱਗ ਪਿਆ, ਸਮਝ ਲਓ ਪ੍ਰਭੂ ਦਾ ਨਾਮ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਕਿਉਂਕਿ ਰਸ ਆਉਣ ਲੱਗ ਪਿਆ, ਸਵਾਦ ਆਉਣ ਲੱਗ ਪਿਆ। ਤੇ ਜਿਹਦੀ ਰਸਨਾ ਤੇ ਵਾਹਿਗੁਰੂ ਵਸ ਗਿਆ, ਪ੍ਰਭੂ ਵਸ ਗਿਆ, ਉਹਦੀ ਰਸਨਾ ਦਾ ਬੋਲ ਖਾਲੀ ਨਹੀਂ ਜਾਂਦਾ, ਕੰਮ ਕਰਦਾ ਹੈ। ਉਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਹੈ, ਇਹਦੇ ਕੋਲ ਸ਼ਬਦ ਸਿੱਧੀ ਹੈ, ਇਹਦੇ ਕੋਲ ਮੰਤਰ ਸਿੱਧੀ ਹੈ। ਉਹ ਮੰਤਰ ਕੰਮ ਕਰਦਾ ਹੈ। ਔਰ ਇਸਨੇ ਅਗਰ ਗੁਰੂ ਦਾ ਸ਼ਬਦ ਸਿੱਧ ਕਰ ਲਿਆ, ਵਾਹਿਗੁਰੂ ਮੰਤਰ ਸਿੱਧ ਕਰ ਲਿਆ, ਸਾਰੇ ਰੋਗਾਂ ਤੇ ਕੰਮ ਆਉਂਦਾ ਹੈ। ਸਰਬ ਰੋਗ ਕਾ ਔਖਦ ਨਾਮ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸਚ ਬਿਨਾ। ਇਹ ਸਭ ਤੋਂ ਵੱਡੀ ਔਸ਼ਧੀ ਹੈ ਔਰ ਸਾਰੇ ਰੋਗਾਂ ਦੀ ਔਸ਼ਧੀ ਹੈ। ਪਰ ਬਦਕਿਸਮਤੀ, ਇਹ ਔਸ਼ਧੀ ਆਪ ਹੀ ਬਣਾਣੀ ਪੈਂਦੀ, ਆਪ ਹੀ ਖਾਣੀ ਪੈਂਦੀ ਹੈ, ਨਾਮ ਆਪ ਹੀ ਜਪਣਾ ਪੈਂਦਾ ਹੈ। ਸੰਸਾਰ ਦੇ ਸਭ ਕੁਝ ਰੈਡੀਮੇਡ ਮਿਲ ਜਾਂਦਾ ਹੈ। ਬਣਾ ਬਣਾਇਆ ਭੋਜਨ ਰੈਸਟੋਰੈਂਟ ਤੋਂ ਮਿਲ ਜਾਏਗਾ, ਸਿਲੇ ਸਿਲਾਏ ਕੱਪੜੇ, ਰੈਡੀਮੇਡ ਕੱਪੜੇ ਮਿਲ ਜਾਣਗੇ, ਬਣਾ ਬਣਾਇਆ ਮਕਾਨ ਮਿਲ ਜਾਏਗਾ, ਸਾਜ਼ੋ ਸਾਮਾਨ ਮਿਲ ਜਾਏਗਾ, ਬਣਾ ਬਣਾਇਆ ਮਿਲ ਜਾਂਦਾ ਹੈ ਪੈਸਿਆਂ ਨਾਲ। ਪਰ ਮੈਂ ਅਰਜ਼ ਕਰਾਂ, ਪੈਸਿਆਂ ਨਾਲ ਜਪਿਆ ਜਪਾਇਆ ਨਾਮ ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ। ਆਪ ਜਪਣਾ।